ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਦੀਵਾਲੀ ਦੀਆਂ ਸਾਰਿਆਂ ਨੂੰ ਵਧਾਈਆਂ ਜੀ, ਤੇ ਵਾਹਿਗੁਰੂ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਦੀਵਾਲੀ। ਤੇ ਅੱਜ ਆਪਾਂ ਦੀਵਾਲੀ ਤੇ ਸਪੈਸ਼ਲ kalakand ਬਣਾ ਕੇ ਤਿਆਰ ਕਰਾਂਗੇ ਜੀ, ਜਿਹੜੀ ਕਿ ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਕਿਲੋ, ਕਈ ਹਜ਼ਾਰ ਰੁਪਏ ਕਿਲੋ ਵੀ ਦਿੰਦੇ ਆ। ਤੇ ਆਪਾਂ ਤੁਹਾਨੂੰ ਬੜੇ ਈਜੀ ਮੈਥਡ ਦੇ ਨਾਲ ਜਿਹੜੀ kalakand ਆ ਉਹ ਬਹੁਤ ਹੀ ਟੇਸਟੀ ਤੇ ਪੀਸ ਕੱਟ ਕੇ ਵੀ ਦਿਖਾਵਾਂਗੇ ਤੇ ਤੋੜ ਕੇ ਵੀ ਦਿਖਾਵਾਂਗੇ। ਤੇ ਤੁਸੀਂ ਵੀਡੀਓ ਸਾਰੀ ਦੇਖਿਓ ਜੀ। ਤੇ ਉਹਦੇ ਲਈ ਆਪਾਂ ਕੜਾਹੀ ਆ ਜਿਹੜਾ ਉਹਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾਵਾਂਗੇ ਤੇ ਚਾਰੇ ਪਾਸੇ ਨਾ ਥੋੜ੍ਹਾ ਜਿਹਾ ਹਿਲਾ ਲਾਂਗੇ ਪਾਣੀ ਨੂੰ, ਤਾਂ ਕਿ ਜਿਹੜਾ ਦੁੱਧ ਆਪਾਂ ਪਾਵਾਂਗੇ ਵਿੱਚ ਉਹ ਥੱਲੇ ਨਾ ਲੱਗੇ। ਤੇ ਥੋੜ੍ਹਾ ਜਿਹਾ ਗਰਮ ਹੋਣ 'ਤੇ ਪਾਣੀ ਆ ਜਿਹੜਾ, ਫਿਰ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਜੀ। ਇਹ ਆਪਣਾ ਹੈਗਾ ਇਹ ਡੇਢ ਕਿੱਲੋ ਦੁੱਧ ਤੇ ਇਹ ਹੈਗਾ ਜੀ ਮੱਝ ਦਾ ਦੁੱਧ। ਇਹਦੇ ਵਿੱਚ ਬੂੰਦ ਵੀ ਪਾਣੀ ਦੀ ਨਹੀਂ ਪਾਈ ਆਪਾਂ। ਤੇ ਆਪਾਂ ਇਹਨੂੰ ਨਾ ਉਬਾਲਾ ਦਵਾ ਲਾਂਗੇ ਆਪਣੇ ਦੁੱਧ ਨੂੰ। ਕੇਰਾਂ ਤੁਸੀਂ ਇਹਨੂੰ ਢੱਕ ਕੇ ਰੱਖ ਦਿਓ ਤਾਂ ਕਿ ਛੇਤੀ ਉਬਾਲਾ ਆ ਜੇ। ਨੰਗਾ ਤੁਸੀਂ ਹਜੇ ਨਾ ਕਰਿਓ ਕਿਉਂਕਿ ਛੇਤੀ ਉਬਾਲਾ ਨਹੀਂ ਆਉਣਾ ਫਿਰ ਇਹਨੂੰ। ਲਓ ਜੀ, ਆਪਣੇ ਦੁੱਧ ਨੂੰ ਆ ਗਿਆ ਇਹ ਉਬਾਲਾ ਤੇ ਹੌਲੀ ਹੌਲੀ ਆਪਣੇ ਇਹਨੂੰ ਕਾੜਦੇ ਜਾਵਾਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਨੂੰ ਕਿਹੋ ਜਿਹੀ recipe ਲੱਗੀ ਹੈ ਸਾਨੂੰ। ਤੇ ਹੁਣ ਆਪਾਂ ਇਹਦੇ ਵਿੱਚ ਅੱਧੀ ਕੁ ਕੌਲੀ, ਕਿਉਂਕਿ ਦੁੱਧ ਮਿੱਠਾ ਹੁੰਦਾ ਹੈ ਪਹਿਲਾਂ ਹੀ, ਅੱਧੀ ਕੁ ਕੌਲੀ ਬਹੁਤ ਆ ਖੰਡ ਦੀ, ਤੇ ਤੁਸੀਂ ਅੱਧੋਂ ਵੀ ਘੱਟ ਕਰ ਸਕਦੇ ਆ। ਅੱਧੀ ਤੋਂ ਵੀ ਘੱਟ ਕੌਲੀ ਪਾਈ ਸੀਗੀ ਮੈਂ ਖੰਡ ਦੀ। ਖੰਡ ਆਪਾਂ ਪਹਿਲਾਂ ਹੀ ਪਾਤੀ ਤਾਂ ਕਿ ਜਿਹੜਾ ਮਾੜਾ ਮੋਟਾ ਪਾਣੀ ਹੁੰਦਾ ਖੰਡ ਦਾ ਉਹ ਪਹਿ ਇਹਦੇ ਨਾਲ ਹੀ ਦੁੱਧ ਦੇ ਸੁੱਕ ਜੂਗਾ। ਜੇ ਬਾਅਦ 'ਚ ਪਾਵਾਂਗੇ ਤਾਂ ਆਪਾਂ ਨੂੰ ਜ਼ਿਆਦਾ ਪਕਾਉਣਾ ਪਊਗਾ ਆਪਣੇ ਦੁੱਧ ਨੂੰ, ਕਿਉਂਕਿ ਖੰਡ ਆ ਜਿਹੜੀ ਉਹ ਪਾਣੀ ਚਾਸ਼ਨੀ ਜਿਹੀ ਛੱਡ ਦਿੰਦੀ ਆ ਆਪਦੀ। ਤਾਂ ਕਰਕੇ ਆਪਾਂ ਪਹਿਲਾਂ ਹੀ ਖੰਡ ਪਾਤੀ ਆ ਤੇ ਇਹਨੂੰ ਗਾੜ੍ਹਾ ਹੋਣ ਤੱਕ ਆਪਾਂ ਪਕਾਈ ਜਾਣਾ ਹੈ ਜੀ ਆਪਣੇ ਦੁੱਧ ਨੂੰ। ਬਹੁਤ ਹੀ ਟੇਸਟੀ kalakand ਬਣ ਕੇ ਤਿਆਰ ਹੋਊਗੀ ਜੀ। ਜੇ ਤੁਸੀਂ ਖੁਦ ਬਣਾਓਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਇਹਦਾ ਟੇਸਟ ਕਿੰਨਾ ਵਧੀਆ ਹੈ। ਆਪਣਾ ਦੁੱਧ ਲਗਭਗ ਅੱਧਾ ਹੀ ਹੋ ਗਿਆ ਜੀ ਹੁਣ ਕੜ ਕੜ ਕੇ ਪੂਰਾ ਗਾੜ੍ਹਾ ਹੋ ਗਿਆ ਹੈ ਆਪਣਾ ਦੁੱਧ ਹੈ ਜਿਹੜਾ। ਬਿਲਕੁਲ ਸਲੋ ਅੱਗ 'ਤੇ ਪਕਾਇਓ ਤੁਸੀਂ ਇਹਨੂੰ। ਲਓ ਜੀ, ਹੁਣ ਆਪਾਂ ਥੋੜ੍ਹੀ ਜਿਹੀ ਨਾ ਫਟਕੜੀ ਲਈ ਹੈ, ਇੱਕ ਚੂੰਡੀ ਤੋਂ ਵੀ ਘੱਟ ਹੈ, ਤੇ ਇਹਨੂੰ ਕੁੱਟ ਲਿਆ ਏ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਮਿਕਸ ਕਰਕੇ ਫਟਕੜੀ ਨੂੰ ਆਪਣੀ ਨੂੰ ਤੇ ਉਹਦੇ ਵਿੱਚ ਪਾਵਾਂਗੇ ਤਾਂ ਕਿ ਜਿਹੜੀ ਆਪਣੀ kalakand ਆ ਉਹ ਥੋੜ੍ਹੀ ਜਿਹੀ ਦਾਣੇਦਾਰ ਬਣ ਜੇ। ਬਾਹਲਾ ਨਹੀਂ ਪਾਉਣਾ, ਨਹੀਂ ਤਾਂ ਫਿਰ ਉਹ ਪਨੀਰ ਜਿਹੇ ਵਾਂਗੂ ਫਟ ਜੂਗਾ ਬਾਹਲਾ। ਬਿਲਕੁਲ ਥੋੜ੍ਹੀ ਜਿਹੀ ਫਟਕੜੀ ਪਾਈ, ਚੁੰਡੀ ਤੋਂ ਵੀ ਥੋੜ੍ਹੀ ਘੱਟ ਪਾਈ ਆਪਾਂ। ਇਹਦੇ ਨਾਲ ਜਿਹੜੇ ਦਾਣੇ ਉਹ ਆਪਣੀ ਮਠਿਆਈ ਦੇ ਵਿੱਚ ਬਣ ਜਾਣਗੇ ਤੇ kalakand ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ।
ਤੁਸੀਂ ਫਲੇਵਰ ਲਈ ਇਹਦੇ ਵਿੱਚ ਇਲਾਇਚੀਆਂ ਜ਼ਰੂਰ ਪਾ ਦਿਓ ਜੀ ਚਾਰ ਪੰਜ ਕੁੱਟ ਕੇ। ਦੇਖੋ ਜੀ, ਥੋੜ੍ਹੇ ਥੋੜ੍ਹੇ ਆਪਣੇ ਵਿੱਚ ਜਿਵੇਂ ਛਿੱਦੀਆਂ ਜਿਹੀਆਂ ਵਾਂਗੂ ਬਣ ਗਏ, ਥੋੜ੍ਹਾ ਥੋੜ੍ਹਾ ਪਾਟ ਗਿਆ ਦੁੱਧ, ਬਾਹਲਾ ਨਹੀਂ। ਇਹਦੇ ਨਾਲ ਜਿਹੜੇ ਦਾਣੇ ਆ ਉਹ ਵਧੀਆ ਬਣਨਗੇ ਆਪਣੀ kalakand ਦੇ ਵਿੱਚ ਅਤੇ ਜੰਮੂਗੀ ਵੀ ਬਹੁਤ ਵਧੀਆ ਤਰੀਕੇ ਨਾਲ ਆਪਣੀ kalakand. ਨਹੀਂ ਆਪਣੇ ਤੋਂ ਪੀਸ ਜੇ ਨਹੀਂ ਬਣਦੇ ਨਾ ਕਈ ਵਾਰੀ, ਤਾਂ ਇਹਦੇ ਆਪਾਂ ਪੀਸ ਤੁਹਾਨੂੰ ਕੱਟ ਕੇ ਅਤੇ ਤੋੜ ਕੇ ਵੀ ਦਿਖਾਵਾਂਗੇ ਜੀ। ਬਹੁਤ ਹੀ ਜ਼ਿਆਦਾ ਟੇਸਟੀ ਅਤੇ ਮਹਿੰਗੀ ਮਠਿਆਈ ਹੁੰਦੀ ਹੈ ਇਹ ਬਾਜ਼ਾਰ ਦੇ ਵਿੱਚ। ਜਿਵੇਂ ਆਪਾਂ ਮਿਕਸ ਮਠਿਆਈ ਲੈ ਕੇ ਆਉਣੀ ਨਾ, ਉਹਦੇ ਵਿੱਚ ਤਾਂ ਇਹਦਾ ਇੱਕ ਹੀ ਪੀਸ ਪਾਇਆ ਵਾ ਹੁੰਦਾ ਹੈ kalakand ਦਾ। ਜ਼ਿਆਦਾਤਰ ਤਾਂ ਮੈਂ ਇਹੀ ਵੇਖਿਆ ਏ। ਅਤੇ ਆਪਾਂ ਚਾਰ ਇਲਾਇਚੀਆਂ ਕੁੱਟ ਕੇ ਪਾ ਦਿਆਂਗੇ, ਇਕੱਲੇ ਦਾਣੇ ਕੱਢਾਂਗੇ ਆਪਾਂ ਅਤੇ ਜਿਹੜੇ ਛੋਲਕ ਆ ਉਹ ਤੁਸੀਂ ਆਪਦੀ ਚਾਹ 'ਚ ਪਾ ਲਿਓ। ਲਓ ਜੀ, ਆਪਾਂ ਪਾਤੀ ਹੈ ਵਿੱਚ ਇਲਾਇਚੀ ਵੀ, ਕਿਉਂਕਿ ਇਲਾਇਚੀ ਦਾ ਜਿਹੜਾ ਫਲੇਵਰ ਆ ਉਹ ਬਾਹਲਾ ਸਵਾਦ ਆਉਂਦਾ ਇਹਦੇ ਵਿੱਚ, ਘੈਂਟ ਆਉਂਦਾ ਏ। ਲਓ ਜੀ, ਹੁਣ ਆਪਣੀ ਝੱਗ ਜਿਹੀ ਆਉਣ ਲੱਗ ਗਈ ਨਾ ਜਿਹੜੀ ਇਹ, ਅਤੇ ਇਹਦੇ ਵਿੱਚ ਜਿਹੜਾ ਪਾਣੀ ਸੀ ਮਾੜਾ ਮੋਟਾ ਦੁੱਧ ਦੇ ਵਿੱਚ ਉਹ ਸਾਰਾ ਸੁੱਕ ਗਿਆ ਏ। ਅਤੇ ਆਹ ਜਿਹੜਾ ਝੱਗ ਜਿਹੀ ਹੈ, ਇਹ ਥੋੜ੍ਹਾ ਜਿਹਾ ਘਿਓ ਹੀ ਛੱਡਿਆ ਆਪਣੇ ਖੋਏ ਨੇ। ਅਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਤਾਂ ਕਿ ਚਮਕਦਾਰ ਆਪਣੀ ਮਠਿਆਈ ਹੈ ਜਿਹੜੀ ਉਹ ਬਣੀ, ਥੋੜ੍ਹੀ ਜਿਹੀ ਬਾਜ਼ਾਰ ਵਰਗੀ ਦਿਸੇ, ਚਮਕੀਲੀ ਜਿਹੀ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਾ ਦੇਸੀ ਘਿਓ ਪਾਤਾ ਏ। ਅਤੇ ਫਿਰ ਆਪਾਂ ਇਹਨੂੰ ਜਮਾਉਣ ਲਈ ਰੱਖ ਦਿਆਂਗੇ ਜੀ। ਹੁਣ ਇਹ ਪੂਰੀ ਤਰ੍ਹਾਂ ਆਪਣੀ ਜਿਹੜੀ ਮਠਿਆਈ ਉਹ ਪੱਕ ਗਈ ਆ। ਪਹਿਲਾਂ ਆਪਾਂ ਪਲਾਸਟਿਕ ਦਾ ਡੱਬਾ ਤਿਆਰ ਕੀਤਾ ਸੀਗਾ, ਫਿਰ ਮੈਨੂੰ ਲੱਗਿਆ ਵੀ ਇਹ ਪਿਘਲ ਨਾ ਜਾਵੇ ਪਲਾਸਟਿਕ ਹੈ, ਅਤੇ ਫਿਰ ਆਪਾਂ ਜਿਹੜਾ ਡੱਬਾ ਹੈ ਉਹ ਚੇਂਜ ਕਰਤਾ। ਮਾੜਾ ਮੋਟਾ ਇਹ 'ਚ ਫਰਕ ਪੈ ਗਿਆ ਆਪਣੇ ਟੈਂਪਰੇਚਰ ਦਾ ਵੀ, ਜਿਹੜੀ ਆਪਣੀ ਮਠਿਆਈ ਸੀ ਥੋੜ੍ਹੀ ਠੰਡੀ ਹੋ ਗਈ ਆ ਹੁਣ। ਅਤੇ ਹੁਣ ਆਪਾਂ ਇਹਨੂੰ ਜਮਾਉਣ ਲਈ ਰੱਖਾਂਗੇ ਜੀ ਡੱਬੇ ਦੇ ਵਿੱਚ। ਸਟੀਲ ਦਾ ਡੱਬਾ ਲੈ ਲਿਆ ਸੀ ਆਪਾਂ, ਇਹਦੇ ਵਿੱਚ ਆਪਾਂ ਪੋਲ ਰੱਖ ਦਾਂਗੇ ਆਮ ਹੀ ਜਿਹੜਾ ਰੋਟੀ ਬੰਨ੍ਹਣ ਵਾਲਾ ਹੁੰਦਾ। ਅਤੇ ਆਪਣੇ ਕੋਲੇ ਬਟਰ ਪੇਪਰ ਹੈ ਨਹੀਂ ਗਾ ਸੀ ਜੀ, ਤਾਨੇ ਕਰਕੇ ਆਪਾਂ ਆਹ ਬਟਰ ਆਹ ਐਲੂਮੀਨੀਅਮ ਫੋਲ ਲਾ ਤਾ। ਅਤੇ ਇਹਦੇ ਵਿੱਚ ਆਪਾਂ ਇਹਨੂੰ ਢੱਕ ਕੇ ਅਤੇ ਸੱਤ ਅੱਠ ਘੰਟੇ ਰੱਖਤਾ ਸੀਗਾ, ਕਿਉਂਕਿ ਮੈਂ ਸਵੇਰੇ ਬਣਾ ਲਈ ਸੀਗੀ ਅੱਠ ਨੌ ਵਜੇ, ਨਾਲੇ ਆਪਦਾ ਰਸੋਈ ਦਾ ਕੰਮ ਧੰਦਾ ਕਰੀ ਗਈ ਸੀਗੀ ਉੱਥੇ, ਅਤੇ ਕੰਮ ਧੰਦੇ ਨਾਲ ਨਾਲ ਹੀ ਬਣ ਗਈ ਸੀ। ਸੱਤ ਅੱਠ ਘੰਟਿਆਂ ਦੇ ਬਾਅਦ ਆਪਾਂ ਇਹਨੂੰ ਕੱਟ ਕੇ ਦਿਖਾਇਆ ਤੁਹਾਨੂੰ। ਬਹੁਤ ਹੀ ਜ਼ਿਆਦਾ ਟੇਸਟੀ ਪੀਸ ਬਣ ਕੇ ਆਪਣੇ ਤਿਆਰ ਹੋਏ ਆ। ਅਤੇ ਆਪਾਂ ਪਹਿਲਾਂ ਤੁਹਾਨੂੰ ਤੋੜ ਕੇ ਵੀ ਦਿਖਾਈ ਹੈ, ਥੋੜ੍ਹਾ ਜਿਹਾ ਇਹਨੂੰ ਰੈਸਟ ਕਰਨ ਲਈ ਰੱਖ ਦਾਂਗੇ ਪੀਸਾਂ ਨੂੰ ਆਪਾਂ ਕੱਟ ਕੇ। ਤਾਂ ਬਹੁਤ ਹੀ ਵਧੀਆ ਟੇਸਟੀ ਅਤੇ ਹੈਲਦੀ ਮਠਿਆਈ ਬਣ ਕੇ ਤਿਆਰ ਹੋਈ ਹੈ ਜੀ। ਸਭ ਤੋਂ ਵੱਡੀ ਗੱਲ ਆਪਾਂ ਆਪਣੇ ਹੱਥਾਂ ਨਾਲ ਬਣਾਈ ਹੈ ਅਤੇ ਆਪਾਂ ਆਪਣੀ ਫੈਮਿਲੀ ਨੂੰ ਦੀਵਾਲੀ ਦਾ ਗਿਫਟ ਇਹੀ ਦੇ ਸਕਦਾ ਦਾ ਸਕਦੇ ਹਾਂ, ਕਿਉਂਕਿ ਇਹ ਤੋਂ ਬੈਸਟ ਗਿਫਟ ਤਾਂ ਹੋਰ ਹੋ ਹੀ ਨਹੀਂ ਸਕਦਾ। ਅਤੇ ਬਾਜ਼ਾਰ ਤੋਂ ਨਾ ਲਿਆਓ ਜੀ, ਘਰੇ ਬਣਾਓ। ਮਿਲਦੇ ਹਾਂ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ।